ਕੱਲ੍ਹ 19 ਤਰੀਕ ਦੀ ਗੱਲ ਹੈਗੀ ਹੈ ਕਿ ਸਾਡੇ ਇੰਸਪੈਕਟਰ ਸਾਹਿਬ ਨੇ ਜਿਹੜੇ ਹੈਗੇ ਆ ਤਸਕਰਾਂ ਦੇ ਸੰਬੰਧ ਵਿੱਚ, ਉਹਨਾਂ ਦੀ ਤਲਾਸ਼ ਦੇ ਸੰਬੰਧ ਵਿੱਚ PRS ਦੇ ਏਰੀਆ ਵਿੱਚ ਕਿਤੇ ਮੌਜੂਦ ਸੀਗੇ ਆਪਣੀ ਪੁਲਿਸ ਪਾਰਟੀ ਦੇ ਨਾਲ, ਅਤੇ ਉੱਥੇ ਇਹਨਾਂ ਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਅਸੀਸ ਕੁਮਾਰ ਆਸੂ, ਸੁਖਵਿੰਦਰ ਲਾਡੀ ਅਤੇ ਇੱਕ ਲੇਡੀ ਇਹਨਾਂ ਦੇ ਨਾਲ ਵੰਦਨਾ, ਇਹ ਤਿੰਨੋਂ ਮਿਲ ਕੇ ਜਿਹੜੀ ਕਿ ਹੈਰੋਇਨ ਦਾ ਧੰਦਾ ਕਰਦੇ ਹੈਗੇ। ਇਹਨਾਂ ਨੇ ਇੱਕ ਇਟਿਓਸ ਕਾਰ ਰੱਖੀ ਹੋਈ ਹੈ, ਉਹਦੇ ਵਿੱਚ ਇਹ ਹੈਰੋਇਨ ਦੀ ਸਪਲਾਈ ਕਰਦੇ ਹੈਗੇ। ਅਤੇ ਅੱਜ ਵੀ ਇਹਨਾਂ ਨੇ ਹੈਰੋਇਨ ਦੀ ਸਪਲਾਈ ਕਰਨ ਵਾਸਤੇ ਨਿਰਮਲ ਨਗਰ ਦੇ ਏਰੀਆ ਵਿੱਚ ਰੈੱਡ ਡੌਗ ਉੱਥੇ ਕੋਈ ਹੋਟਲ ਹੈ, ਰੈਸਟੋਰੈਂਟ, ਉਹਦੇ ਨਜ਼ਦੀਕ ਇਹਨਾਂ ਨੇ ਆਉਣਾ ਸੀਗਾ। ਅਤੇ ਜਿਸ ਬੇਸ 'ਤੇ ਉੱਥੇ ਨਾਕਾਬੰਦੀ ਕੀਤੀ ਗਈ, ਚੈਕਿੰਗ ਦੇ ਦੌਰਾਨ ਇਹ ਕਾਬੂ ਆਏ। ਕਾਬੂ ਆਉਣ ਤੋਂ ਬਾਅਦ ਜਦੋਂ ਮੈਂ ਉੱਥੇ ਮੌਕੇ 'ਤੇ ਪਹੁੰਚਿਆ ਅਤੇ ਮੇਰੇ ਪ੍ਰੈਜ਼ੈਂਸ ਦੇ ਵਿੱਚ ਲੇਡੀ ਜਿਹੜੀ ਹੈਗੀ ਆ ਵੰਦਨਾ, ਇਹਦੇ ਪਰਸ ਦੇ ਵਿੱਚੋਂ 1 ਕਿੱਲੋ 500 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ।
ਤੇ ਸਰ, ਗੱਲ ਕਰੀਏ ਇਹ ਲੈ ਕੇ ਕਿੱਥੋਂ ਆਉਂਦੇ ਸੀਗੇ?
ਇਹ ਫਿਰੋਜ਼ਪੁਰ ਤੋਂ ਲੈ ਕੇ ਆਉਂਦੇ ਸੀ।
ਤੇ ਸਰ, ਲੱਗਦਾ ਕਿ ਕਿਤੇ ਨਾ ਕਿਤੇ ਬਾਰਡਰਾਂ ਦੇ ਜ਼ਰੀਏ ਪਹਿਲਾਂ ਵੀ ਕਈ ਖੁਲਾਸੇ ਹੋਏ?
ਦੇਖੋ, ਇਹਦੀ ਨਾ ਅਜੇ ਡਿਟੇਲ 'ਚ ਪੁੱਛਗਿੱਛ ਹੋਣੀ ਹੈ ਅਤੇ ਕਾਫੀ ਕੁਛ ਅਜੇ ਇਹ 'ਚ ਖੁਲਾਸੇ ਹੋ ਸਕਦੇ।
ਸਰ, ਪਹਿਲਾਂ ਕਿੰਨੇ ਕੁ ਮਾਮਲੇ ਦਰਜ ਹੈ, ਕਿੰਨੀ ਕੁ ਉਮਰ ਆ ਜੀ ਆਰੋਪੀਆਂ ਦੀ?
ਇਹ ਇੱਕ ਮਾਮਲਾ ਦਰਜ ਹੈਗਾ ਇੱਕ ਦੇ ਉੱਪਰ, ਅਤੇ ਉਮਰ ਇਹਨਾਂ ਦੀ ਕੋਈ ਲਗਭਗ ਲੇਡੀ ਜਿਹੜੀ ਹੈਗੀ ਉਹਦੀ ਉਮਰ ਜ਼ਿਆਦਾ ਹੈਗੀ ਹੈ, ਅਤੇ ਬਾਕੀ ਜਿਹੜੇ ਦੂਸਰੇ ਹੈਗੇ ਆ ਲਗਭਗ ਉਹਨਾਂ ਦੀ ਉਮਰ ਵੀ ਕੋਈ, ਹਾਂ, ਇੱਕ 21 ਸਾਲ ਦਾ ਹੈਗਾ, ਦੂਸਰਾ ਇੱਕ 41 ਸਾਲ ਦਾ ਹੈਗਾ।
ਹਾਂਜੀ।
ਲੇਡੀ ਜਿਹੜੀ ਹੈਗੀ ਲਗਭਗ ਕੋਈ 48 ਸਾਲ ਦੀ ਹੈਗੀ।
ਸਰ,
ਤੇ
ਤੇ ਸਰ,
ਕੰਮ ਕੀ
ਸਰ, ਸਪਲਾਈ ਕਿੱਥੇ
ਉਹ ਕੰਮ
ਕਰਦਾ ਸੀ ਮਹਿਲਾ?
ਦੇਣੀ ਸੀ?
ਕੀ ਕਰਦੇ ਸਰ ਇਹ ਆਰੋਪੀ ਹੈ ਜਿਹੜੇ?
ਮਹਿਲਾ ਕੰਮ ਕੀ ਕਰਦੀ?
ਦੇਖੋ, ਜਿਹੜਾ ਇੱਕ ਤਾਂ ਹੈਗਾ ਆਸ਼ੀਸ਼ ਕੁਮਾਰ ਆਸ਼ੂ, ਇਹ ਸੁਨਿਆਰੇ ਦਾ ਕੰਮ ਕਰਦਾ ਰਿਹਾ। ਦੂਸਰਾ ਸੁਖਵਿੰਦਰ ਸਿੰਘ ਹੈਗਾ, ਇਹ ਆਪਣਾ ਟੈਕਸੀ ਵਗੈਰਾ ਚਲਾਉਂਦਾ, ਕਾਰ ਟੈਕਸੀ ਚਲਾਉਂਦਾ। ਅਤੇ ਲੇਡੀ ਜਿਹੜੀ ਹੈਗੀ ਆ ਉੱਥੇ ਕਿਸੇ ਨਰਸ ਜਿਹੜਾ ਹੈਗਾ ਫਿਰੋਜ਼ਪੁਰ ਕੈਂਟ ਦੇ ਵਿੱਚ ਹੋਸਪਿਟਲ, ਉਹਦੇ ਵਿੱਚ ਪ੍ਰਾਈਵੇਟ ਜੋਬ ਕਰਦੀ।
ਸਰ, ਗੱਲ ਕਰੀਏ ਸਪਲਾਈ ਕਿੱਥੇ ਦੇਣੀ ਸੀ ਉਹਨਾਂ ਨੇ?
ਸਪਲਾਈ ਇੱਥੇ ਆਏ ਸੀਗੇ ਦੇਣ ਵਾਸਤੇ ਅਤੇ ਹਜੇ ਇਹਦੇ ਖੁਲਾਸੇ ਹੋਣੇ ਆ ਸਾਰੇ। ਇਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਏਗਾ, ਉਸ ਤੋਂ ਬਾਅਦ ਸਾਰੇ।
ਕਿੰਨੇ ਮੁਕੱਦਮੇ ਦਰਜ ਹੈ ਸਰ ਇਹਦੇ ਉੱਤੇ ਪਹਿਲਾਂ ਹੀ?
ਇੱਕ ਮੁਕੱਦਮਾ ਦਰਜ ਹੈ ਬੰਦੇ।
ਸਰ, ਕਿਹਾ ਜਾ ਕਿ ਇਸ ਦੀ ਪਹਿਲਾਂ ਵੀ ਜ਼ਮਾਨਤ ਹੋ ਗਈ ਸੀ ਕਿਸੇ ਮਾਮਲੇ?
ਹਾਂ, ਇਹਦੀ ਜ਼ਮਾਨਤ ਹੋਈ ਕਰੀਬ 3 ਸਾਲ ਪਹਿਲਾਂ ਇਹਦੀ ਜ਼ਮਾਨਤ ਹੋ ਗਈ ਸੀਗੀ ਅਤੇ ਹੁਣ ਜ਼ਮਾਨਤ 'ਤੇ ਹੀ ਸੀਗਾ।
ਸਰ, ਲੱਗਦਾ ਕਿਤੇ ਨਾ ਕਿਤੇ ਜਿਹੜੇ ਪਾਕਿਸਤਾਨ ਦੇ ਨਾਲ ਜਾਂ ਤਾਰ ਵਗੈਰਾ ਜੁੜੇ ਨੇ?
ਦੇਖੋ, ਇਹ ਤਾਂ ਸਾਰਾ ਹਜੇ ਪਾਰਟ ਆਫ ਫਰਦਰ ਇਨਵੈਸਟੀਗੇਸ਼ਨ ਹੈ।